ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸਿਹਤ ਬਹੁਤ ਜ਼ਰੂਰੀ ਹੈ ਤੇ ਸਿਹਤਮੰਦ ਰਹਿਣਾ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ। ਪਰ ਸਿਹਤਮੰਦ ਰਹਿਣ ਲਈ ਕੀ ਕਰਨਾ ਚਾਹੀਦਾ ਹੈ, ਕਿਹੜੀਆਂ ਚੀਜ਼ਾਂ ਦਾ ਸਾਨੂੰ ਇਸਤੇਮਾਲ ਕਰਨਾ ਚਾਹੀਦਾ ਹੈ, ਕਿਵੇਂ ਅਸੀਂ ਆਪਣੇ ਆਪ ਨੂੰ ਨਿਰੋਗ ਰੱਖ ਸਕਦੇ ਹਾਂ, ਇਹ ਜਾਣਕਾਰੀ ਅਸੀਂ ਤੁਹਾਨੂੰ ਇਸ ਮਾਧਿਅਮ ਰਾਹੀਂ ਦਿੰਦੇ ਰਹਿੰਦੇ ਹਾਂ। ਤੇ ਖਾਸ ਤੌਰ ਦੇ ਉੱਤੇ ਅਸੀਂ ਚੰਡੀਗੜ੍ਹ ਜਦੋਂ ਵੀ ਆਈਏ ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਅਸੀਂ Vardhan Ayurvedic ਸੈਂਟਰ ਸੈਕਟਰ ਚੁਤਾਲੀ ਡੀ ਜ਼ਰੂਰ ਪਹੁੰਚੀਏ ਤੇ ਉੱਥੇ ਮਿਸਟਰ subhash goyal ਹੋਰਾਂ ਦੇ ਨਾਲ ਤੁਹਾਡੀ ਮੁਲਾਕਾਤ ਜ਼ਰੂਰ ਕਰਵਾਈਏ। ਤੇ ਅੱਜ ਵੀ ਗੋਇਲ ਸਾਹਿਬ ਸਾਡੇ ਨਾਲ ਮੌਜੂਦ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਗੋਇਲ ਸਾਹਿਬ, ਸਵਾਗਤ ਹੈ ਜੀ।
ਧਰਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ, ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਪਿਆਰ ਭਰੀ, ਸਤਿਕਾਰ ਭਰੀ, ਸਿਹਤ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਗੋਇਲ ਸਾਹਿਬ, ਅਕਸਰ ਸੁਣਦੇ ਹੁੰਦੇ ਸੀਗੇ ਵੜੇਵੇਂ, ਤੇ ਉਹ ਕਹਾਵਤਾਂ ਵੀ ਬਣੀਆਂ ਹੋਈਆਂ ਨੇ ਵੀ ਤੂੰ ਭਾਈ ਵੜੇਵੇਂ ਲੈਣੇ ਨੇ। ਤੇ ਵੜੇਵੇਂ ਨੇ ਜਿਹੜੇ ਐਕਚੁਅਲ ਦੇ ਵਿੱਚ ਹੁੰਦਾ ਤਾਂ ਇਹ ਨਰਮੇ ਜਾਂ ਕਪਾਹ ਦਾ ਬੀਜ ਹੁੰਦਾ ਹੈ, ਕਿਸਾਨ ਇਹਨੂੰ ਚੰਗੀ ਤਰ੍ਹਾਂ ਜਾਣਦੇ ਨੇ, ਸਮਝਦੇ ਨੇ, ਪਰ ਵੜੇਵਿਆਂ ਤੋਂ ਵੀ ਤੁਹਾਡਾ ਇਲਾਜ ਹੋ ਸਕਦਾ ਹੈ, ਉਹਦੀ ਜਿਹੜੀ ਗਿਰੀ ਆ ਉਹ ਲਾਹੇਵੰਦ ਹੋ ਸਕਦੀ ਹੈ। ਕਾਫੀ ਲੰਮਾ ਸਮਾਂ ਇਹਦੇ ਉੱਤੇ ਗੋਇਲ ਸਾਹਿਬ ਹੋਰਾਂ ਦੀ ਪੂਰੀ ਟੀਮ ਨੇ ਰਿਸਰਚ ਕੀਤੀ ਤੇ ਰਿਸਰਚ ਤੋਂ ਬਾਅਦ ਦੇ ਵਿੱਚ ਇਹ ਪਾਇਆ ਗਿਆ ਕਿ ਵੜੇਵਿਆਂ ਦੀ ਗਿਰੀ ਵੀ ਤੁਹਾਡੇ ਲਈ ਇੱਕ ਰਾਮਬਾਣ ਕੀਮਤੀ ਚੀਜ਼ ਹੈ, ਇੱਕ ਜੜੀ ਬੂਟੀ ਤੋਂ ਘੱਟ ਨਹੀਂ, ਤੇ ਉਹਦੇ ਨਾਲ ਕਾਫੀ ਲੋਕਾਂ ਨੂੰ ਆਰਾਮ ਵੀ ਹੋ ਰਿਹਾ ਹੈ। ਖਾਸ ਕਰ ਜਿਹੜਾ ਸ਼ੂਗਰ ਦਾ ਪੇਸ਼ੈਂਟ ਆ ਉਹਦੇ ਵਾਸਤੇ ਤਾਂ ਕਹਿੰਦੇ ਜੀ ਬਹੁਤ ਵਧੀਆ ਤੇ ਲਾਹੇਵੰਦ ਹੈ ਜੀ।
ਐਕਚੁਅਲੀ ਨਾ ਧਰਮਿੰਦਰ ਜੀ, ਤੁਸੀਂ ਗੱਲ ਕੀਤੀ ਬੜੇਵੇਂ ਦੀ ਗਿਰੀ ਦੀ,
ਹੂੰ
ਇਹ ਇੱਕ ਆਪਣੇ ਆਪ ਦੇ ਵਿੱਚ ਮਹਾ ਔਸ਼ਧ ਹੈ, ਮਹਾ ਔਸ਼ਧ।
ਹੂੰ ਜੀ।
ਜਿਨ੍ਹਾਂ ਬੀਬੀਆਂ ਨੂੰ, ਮਾਤਾ ਭੈਣਾਂ ਨੂੰ ਦੁੱਧ ਦੀ ਕਮੀ ਹੋ ਜਾਂਦੀ ਆ, ਬੱਚੇ ਪੈਦਾ ਹੋ ਗਏ, ਦੁੱਧ ਆ ਨਹੀਂ ਰਿਹਾ, ਜੇ ਆ ਰਿਹਾ ਤਾਂ ਥੋੜ੍ਹਾ ਆ ਰਿਹਾ, ਪੌਸ਼ਟਿਕ ਨਹੀਂ ਆ ਰਿਹਾ, ਤਾਂ ਉਹਨਾਂ ਵਾਸਤੇ ਇਹ ਬਹੁਤ ਗੁੱਡ ਚੀਜ਼ ਆ।
ਹੂੰ ਹੂੰ
ਔਰ ਦੂਸਰੀ ਚੀਜ਼ ਕੀ ਆ ਕਿ ਇਹ ਇੱਕ ਪਾਊਡਰ ਬਣਾਇਆ ਸੀ, ਆਮ ਸਾਰੇ ਲੋਕ ਪਾਉਂਦੇ ਆ, ਜਾਮਣ, ਕਰੇਲਾ, ਮੇਥੀ, ਗੁੜਮਰ, ਇਹ ਪਾ ਕੇ ਲੋਕ ਸ਼ੂਗਰ ਦੀ ਦਵਾਈ ਬਣਾਉਂਦੇ ਆ।
ਹੂੰ
ਤਾਂ ਜਦੋਂ ਅਸੀਂ ਦੇਖਿਆ ਕਿ ਇਹ ਸਾਰੀਆਂ ਚੀਜ਼ਾਂ ਪਾ ਲਓ, ਕੋਈ ਗੱਲ ਨਹੀਂ, ਜਿਹੜੇ ਲੋਕਾਂ ਕੋਲੇ ਨੁਸਖੇ ਲਿਖੇ ਹੋਏ ਨੇ ਬਹੁਤ ਵਧੀਆ ਚੀਜ਼ਾਂ ਨੇ, ਕਿਸੇ ਨੇ ਐਵੇਂ ਨਹੀਂ ਲਿਖੇ ਹੋਏ, ਪਰ ਉਹਦੇ ਵਿੱਚ ਇੱਕ ਵੀਟ ਗ੍ਰਾਸ ਪਾਇਆ ਸੀ ਪਾਊਡਰ।
ਹੂੰ
ਵੀਟ ਗ੍ਰਾਸ ਪਾਊਡਰ ਜਿਹੜਾ ਹੈਗਾ ਉਹ ਖੂਨ ਦੀ ਕਮੀ ਨੂੰ ਪੂਰਾ ਕਰਦਾ ਹੈ, ਪਰ ਜਿਹੜੀ ਚੀਜ਼ ਖੂਨ ਦੀ ਕਮੀ ਪੂਰਾ ਕਰਦੀ ਹੈ ਉਹ ਮੀਨਸ ਸਰੀਰ 'ਚ ਤਾਕਤ ਆਊਗੀ, ਖੂਨ ਪੂਰਾ ਹੋਊਗਾ ਤਾਂ ਤਾਕਤ ਹੋਊਗੀ।
ਜੀ। ਹੂੰ
ਤੇ ਉਸ ਤੋਂ ਬਾਅਦ ਅਸੀਂ ਫਿਰ ਉਹਦੇ ਵਿੱਚ ਬੜੇਵੇਂ ਦੀ ਗਿਰੀ ਐਡ ਕੀਤੀ।
ਹੂੰ
ਹੁਣ ਬੜੇਵੇਂ ਦੀ ਗਿਰੀ ਜਿਹੜੀ ਆ ਉਹਦੀ ਮਾਤਰਾ ਬੜੀ ਘੱਟ ਪੈਂਦੀ ਹੈ, ਦਸ ਕੁ ਮਿਲੀਗ੍ਰਾਮ ਪਾਈ ਗਈ।
ਹੂੰ
ਹੁਣ ਦਸ ਕੁ ਮਿਲੀਗ੍ਰਾਮ ਜਿਹੜੀ ਸੀਗੀ ਉਹਨੇ ਕੀ ਕਰਿਆ, ਮਤਲਬ ਲੋਕਾਂ ਨੂੰ ਸ਼ੂਗਰ ਦੇ ਜਿਹੜੇ ਪੈਂਕਰੀਆਟਿਕ ਸੀਕ੍ਰੇਸ਼ਨ ਹੈ, ਪੈਨਕ੍ਰੀਆਸ ਹੈ, ਉਹਦੇ ਬੀਟਾ ਸੈੱਲ ਕਮਜ਼ੋਰ, ਉਹਦੇ ਵਿੱਚ ਤਾਕਤ ਦੇਣੀ ਸ਼ੁਰੂ ਕਰਤੀ।
ਜੀ।
ਉਹਦੇ ਨਾਲ ਕੀ ਹੋਇਆ, ਲੋਕਾਂ ਦਾ ਇਨਸੂਲਿਨ ਇੰਜੈਕਸ਼ਨ ਰਿਡਿਊਸ ਹੋਣ ਲੱਗ ਗਿਆ।
ਹੂੰ
ਦੇਖੋ ਹੁਣ ਕਈ ਲੋਕ ਕਹਿੰਦੇ ਆ ਵੀ ਐਦਾਂ ਕਿੱਦਾਂ ਹੋ ਸਕਦਾ, ਉਹ ਉਹ ਆਪਣੀ ਸੋਚ ਆ ਅਗਲੇ ਦੀ।
ਹੂੰ
ਪਰ ਜਦੋਂ ਸਾਡੇ ਵੈਦ ਕੰਮ ਕਰਦੇ ਆ ਜਾਂ ਡਾਕਟਰ ਕੰਮ ਕਰਦੇ ਆ ਤਾਂ ਉਹ ਆਪਣੇ ਹਿਸਾਬ ਨਾਲ ਕਰਦੇ ਆ ਕੰਮ, ਉਹ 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 ਮਤਲਬ ਲੱਖਣ ਨਹੀਂ ਲਾਉਂਦੇ, ਉਹ ਕੰਮ ਕਰਦੇ ਆ।
ਹੂੰ
ਤਾਂ ਉਹ ਜਦੋਂ ਦੇਖਿਆ ਗਿਆ ਉਹਦੇ ਨਾਲ ਉਹ ਉਹ ਉਹਦਾ ਇੱਕ ਵੱਡਾ ਬੈਨੀਫਿਟ ਇਹ ਮਿਲਿਆ ਕਿ ਉਹਨੇ ਲੋਕਾਂ ਦੀ ਸ਼ੂਗਰ ਨੂੰ ਦਿਨਾਂ ਦੇ ਵਿੱਚ ਕੰਟਰੋਲ ਕੀਤਾ।
ਹੂੰ
ਔਰ ਫਿਰ ਦੂਸਰੀ ਚੀਜ਼, ਉਹ ਖਾ ਕੇ ਲੋਕਾਂ ਦਾ ਗਲਾ ਸੁੱਕਣ ਲੱਗਾ, ਕਿਉਂਕਿ ਹੁਣ ਵੜੇਵੇਂ ਨੇ ਬਈ, ਗਰਮ ਨੇ।
ਹੂੰ
ਹੁਣ ਆਪਾਂ ਪਸ਼ੂਆਂ ਨੂੰ ਪਾਉਂਦੇ ਸੀ, ਵੰਡ ਰਲਾਉਂਦੇ ਸੀ, ਸੰਨੀ ਰਲਾਉਂਦੇ ਸੀ, ਉਹਦੇ ਵਿੱਚ ਹੋਰ ਕਿੰਨਾ ਕੁਝ ਪਾਉਂਦੇ ਸੀ, ਕਿਉਂਕਿ ਆਪਾਂ ਪਿੰਡ 'ਚ ਜੰਮੇ ਪਲੇ ਹਾਂ, ਪੇਂਡੂ ਜੀਵਨ ਬਹੁਤ ਵਧੀਆ ਆਪਾਂ ਨੇ ਜੀਆ, ਤਾਂ ਆਪਾਂ ਨੂੰ ਪਤਾ ਇਹਨਾਂ ਗੱਲਾਂ ਦਾ।
ਹੂੰ
ਤਾਂ ਉਹ ਕੀ ਸੀ, ਵੰਡ ਰਲਾਉਣੀ ਵੜੇਵਿਆਂ ਦੇ ਵਿੱਚ, ਵੜੇਵਿਆਂ ਨੂੰ ਕਿੰਨੇ ਦਿਨ ਘੜੇ 'ਚ ਤੌੜੇ 'ਚ ਪਾ ਕੇ ਰੱਖਣਾ, ਉਹ ਉਹਨਾਂ ਨੇ ਬਣਨਾ, ਫਿਰ ਉਹ ਪੈਣੇ, ਮਤਲਬ ਉਹ 'ਚੋਂ ਮੁਸ਼ਕ ਮਾਰਨ ਲੱਗ ਜਾਂਦੀ ਸੀ, ਤਾਂ ਉਹ ਕਿਤੇ ਚੀਜ਼ ਬਣਦੀ ਸੀ।
ਹੂੰ
ਤੇ ਉਹ ਜਿਹੜੀ ਚੀਜ਼ ਆ ਉਹਨੇ ਅੰਦਰ ਜਾ ਕੇ ਪੈਂਕਰੀਆਟਿਕ ਸੀਕ੍ਰੇਸ਼ਨ ਨੂੰ ਐਕਟਿਵ ਕੀਤਾ।
ਜੀ।
ਹੁਣ ਜਿੰਨੇ ਵੀ ਵਿਦਵਾਨ ਲੋਕ ਦੇਖ ਰਹੇ ਆ, ਸੂਝਵਾਨ ਲੋਕ ਦੇਖ ਰਹੇ ਆ, ਜਿੰਨੇ ਵੀ ਵੈਦ ਲੋਕ ਦੇਖ ਰਹੇ ਆ, ਜਾਂ ਜਿਨ੍ਹਾਂ ਨੂੰ ਮਾੜੀ ਮੋਟੀ ਵੀ ਨੌਲੇਜ ਹੈ ਆਯੁਰਵੈਦਿਕ ਬਾਰੇ, ਉਹ ਜਿਹੜੇ ਦੇਖ ਰਹੇ ਆ, ਉਹਨਾਂ ਨੂੰ ਮੈਂ ਇਹ ਗੱਲ ਕਹੂੰਗਾ ਕਿ ਕਾਟਨ ਸੀਡ ਜਿਹੜਾ ਵੜੇਵੇਂ ਦਾ ਗਿਰੀ ਆ, ਉਹਨੂੰ ਕਾਟਨ ਸੀਡ ਲਿਖੋ।
ਹੂੰ
ਤੁਸੀਂ ਜਾ ਕੇ ਗੂਗਲ ਦੇ ਉੱਪਰ ਸਰਚ ਕਰੋ ਕਿ ਕਾਟਨ ਸੀਡ ਦੇ ਬੈਨੀਫਿਟ ਕੀ ਕੀ ਨੇ। ਫਿਰ ਤੁਸੀਂ ਨਾਲ ਇਹ ਵੀ ਲਿਖ ਸਕਦੇ ਹੋ cotton seed use for diabetes, how to use for diabetes ਵਿੱਚ ਲਿਖਿਆ ਜਾਊਗਾ।
ਹੂੰ
ਜਦੋਂ ਤੁਸੀਂ ਇਹ ਲਿਖੋਗੇ ਤਾਂ ਤੁਹਾਨੂੰ ਗੂਗਲ ਸਰਚ ਕਰਨ ਤੇ ਪਤਾ ਲੱਗ ਜਾਣਾ, ਕਿਉਂਕਿ ਅੱਜ ਦੀ ਡੇਟ 'ਚ ਅਗਰ ਸਭ ਤੋਂ ਵੱਡਾ ਕੋਈ ਗੁਰੂ ਹੈ, ਵਿਦਵਾਨ ਹੈ, ਉਹ ਗੂਗਲ ਹੈ।
ਹੂੰ
ਉਹ ਕਿਉਂ ਵਿਦਵਾਨ ਹੋ ਗਿਆ, ਕਿਉਂ ਗੁਰੂ ਹੋ ਗਿਆ ਉਹ? ਕਿਉਂਕਿ ਜਿੰਨੇ ਵੀ ਸਾਡੇ ਵਿਦਵਾਨ ਨੇ, ਜਿੰਨੇ ਵੀ ਗੁਰੂ ਨੇ, ਉਹ ਉਹਦੇ ਤੇ ਬੈਠੇ ਆਪਣੀ ਰਾਏ ਦੇ ਰਹੇ ਆ। ਇਹ ਜ਼ਰੂਰੀ ਨਹੀਂ ਹੈ ਵੀ ਉਹਦੇ ਤੇ ਹਰ ਕੋਈ ਬੰਦਾ ਨਲਾਇਕ ਹੀ ਬੈਠਾ ਹੋਊਗਾ, ਲੇਕਿਨ ਉਹਦੇ ਉੱਤੇ ਬੜੇ ਬੜੇ ਵਿਦਵਾਨਾਂ ਦਾ ਵੀ ਦਿੱਤਾ ਹੋਇਆ ਸਾਰਾ ਕੰਟੈਂਟ ਆ।
ਹੂੰ
ਤੁਸੀਂ ਜੋ ਦੇਖਣਾ ਚਾਹੋਗੇ ਤੁਹਾਨੂੰ ਮੋਬਾਈਲ ਨੇ ਉਹੀ ਦਿਖਾਣਾ। ਇਹ ਤਾਂ ਗੱਲ ਪੱਕੀ ਹੈ ਨਾ, ਜੋ ਤੁਸੀਂ ਦੇਖਣਾ ਚਾਹੁੰਦੇ ਹੋ ਤੁਹਾਨੂੰ ਉਹੀ ਦਿਖਾਊਗਾ।
ਹੂੰ
ਤੋ ਤੁਸੀਂ ਦੇਖੋ ਹੀ ਉਹ ਚੀਜ਼ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਡਾਇਬਟਿਕ ਪੇਸ਼ੈਂਟ ਵਾਸਤੇ ਬਹੁਤ ਕਮਾਲ ਹੈ। ਜਦੋਂ ਅਸੀਂ ਇਹ ਵੜੇਵੇਂ ਦੀ ਗਿਰੀ ਪਾ ਕੇ ਅੱਠ ਦਸ ਜੜੀ ਬੂਟੀਆਂ ਪਾ ਕੇ diabetes ਕੰਟਰੋਲ ਪਾਊਡਰ ਬਣਾਇਆ, ਲੋਕਾਂ ਨੂੰ ਦਿੱਤਾ, ਤਾਂ ਗੱਲ ਸਮਝ ਆਈ ਵੀ ਇਹ ਤਾਂ ਯਾਰ ਕੁਝ ਹੋਰ ਹੀ ਹੈ। ਦੇਖੋ ਜਿਨ੍ਹਾਂ ਨੂੰ ਮਰਦਾਨਾ ਕਮਜ਼ੋਰੀ ਆਉਂਦੀ ਆ, ਮਤਲਬ ਜਿਵੇਂ ਜੈਂਟਸ ਆ, ਉਹਨੂੰ ਸ਼ੂਗਰ ਹੋ ਜਾਂਦੀ ਆ, ਸ਼ੂਗਰ ਕਰਕੇ ਉਹਦੇ ਅੰਦਰ ਨਰਵ ਸਿਸਟਮ ਵੀਕ ਹੁੰਦਾ, ਕਮਜ਼ੋਰ ਹੋ ਜਾਂਦੀਆਂ ਨਾੜਾਂ, ਤੇ ਨਾੜਾਂ ਕਮਜ਼ੋਰ ਹੋਣੀਆਂ, ਉਹਦੀ ਜ਼ਿੰਦਗੀ 'ਚੋਂ ਰੋਮਾਂਸ ਹੀ ਖਤਮ ਹੋ ਜਾਂਦਾ, ਉਹਦੀ ਲਾਈਫ ਦੇ ਵਿੱਚੋਂ ਮਤਲਬ ਪਿਆਰ ਮੁਹੱਬਤ ਵਾਲੀ ਤਾਂ ਗੱਲ ਹੀ ਖਤਮ ਹੋ ਜਾਂਦੀ ਹੈ, ਕਿਉਂਕਿ ਜੇ ਜੇ ਕੁਝ ਹੋਊਗਾ ਬੰਦਾ ਤਾਂ ਹੀ ਕਰੂਗਾ।
ਹੂੰ ਹੂੰ
ਤਾਂ ਉਹ ਸ਼ੂਗਰ ਨੇ ਖਰਾਬ ਕਰ ਦਿੱਤਾ। ਤਾਂ ਉਹਨਾਂ ਵਾਸਤੇ ਫਿਰ ਅਸੀਂ ਮਾਰਕੀਟ 'ਚ ਵੀ ਦਿੱਤਾ ਹੋਇਆ, ਅਸੀਂ ਵੀ ਦਿੰਦੇ ਆ ਐਕਸ ਪਲੱਸ ਗੋਲਡ ਕੈਪਸੂਲ।
ਹੂੰ
ਹੁਣ ਐਕਸ ਪਲੱਸ ਗੋਲਡ ਦੀ ਕਹਾਣੀ ਕੀ ਆ ਕਿ ਜਦੋਂ ਅਸੀਂ ਸਟਾਰਟ ਕਰਿਆ ਸੀ ਉੱਨੀ ਸੌ ਨੱਬੇ ਬਾਨਵੇਂ ਚ ਕਰਿਆ ਸੀਗਾ, ਤਾਂ ਉਸ ਟਾਈਮ ਜਦੋਂ ਅਸੀਂ ਸਟਾਰਟ ਕਰਿਆ, ਇਹ ਦਿੱਤਾ ਅਸੀਂ ਡਾਇਬਟਿਕ ਪੇਸ਼ੈਂਟ ਨੂੰ ਹੈ ਪਹਿਲਾਂ ਪਹਿਲਾਂ ਸ਼ੁਰੂ 'ਚ ਅਸੀਂ ਕਦੇ ਕਿਸੇ ਨੂੰ ਦਿੱਤਾ ਹੀ ਨਹੀਂ।
ਹੂੰ
ਫਿਰ ਅਸੀਂ ਡਾਇਬਟੀ diabetes ਦਾ ਕੰਮ ਕਰਦੇ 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 ਅਸੀਂ ਲੋਕਾਂ ਨੂੰ ਨਸ਼ਾ ਮੁਕਤੀ ਦੇ ਉੱਤੇ ਕੰਮ ਕਰਨ ਲੱਗ ਗਏ। ਅੱਛਾ, ਜਦੋਂ ਨਸ਼ਾ ਮੁਕਤੀ ਦੇ ਪੇਸ਼ੈਂਟ ਆਉਣ ਲੱਗੇ, ਉਹਨਾਂ ਦੀ ਵੀ ਪਹਿਲੀ ਗੱਲ ਇਹੀ ਹੋਵੇ ਕਿ ਗੋਇਲ ਸਾਹਿਬ ਨਸ਼ਾ ਤਾਂ ਛੱਡ ਦਈਏ, ਸਾਡਾ ਸਿਸਟਮ ਖਰਾਬ ਹੋ ਜਾਂਦਾ, ਸਾਡੀ ਮੈਰਿਡ ਲਾਈਫ ਡਿਸਟਰਬ ਹੋ ਜਾਂਦੀ ਹੈ, ਸਾਡੀ ਵਾਈਫ ਨਿਰਾਸ਼ ਹੁੰਦੀ ਹੈ, ਅਸੀਂ ਨਿਰਾਸ਼ ਹੁੰਦੇ ਹਾਂ, ਸਾਡੀ ਲਾਈਫ ਦੇ ਵਿੱਚੋਂ ਜਮੇ ਰੰਗ ਬਰੰਗੇ ਕੰਮ ਖਤਮ ਹੋ ਜਾਂਦਾ।
ਹੂੰ
ਤਾਂ ਉਹ ਕਹਿੰਦੇ ਵੀ ਤਾਂ ਹੀ ਫਿਰ ਸਾਨੂੰ ਮਾੜਾ ਮੋਟਾ ਨਸ਼ਾ ਜਿਹੜਾ ਉਹ ਲੈਣਾ ਪੈਂਦਾ, ਤੇ ਜੇ ਤੁਹਾਡੀ ਦਵਾਈ ਨਾਲ ਨਸ਼ਾ ਤਾਂ ਛੁੱਟ ਜੂ ਪਰ ਇਹ ਚੀਜ਼ ਪ੍ਰੋਬਲਮ ਨਾ ਆਵੇ।
ਹੂੰ
ਤਾਂ ਉਹਨਾਂ ਨੂੰ ਫਿਰ ਜਦੋਂ ਐਕਸ ਪਲੱਸ ਦਿੱਤਾ ਅਸੀਂ ਅਸੀਂ ਉਹਨਾਂ ਨੂੰ ਵੀ ਐਂ ਦਿੱਤਾ ਵੀ ਜੇ ਸ਼ੂਗਰ ਦੇ ਮਰੀਜ਼ ਠੀਕ ਹੁੰਦੇ ਆ, ਇਹਨੂੰ ਵੀ ਠੀਕ ਹੋ ਜਾਊਗਾ, ਐਂ ਐਂ ਦਿੱਤਾ, ਕੋਈ ਦੋ ਰਾਏ ਨਹੀਂ ਇਹਦੇ 'ਚ।
ਹੂੰ
ਉਹ ਜਦੋਂ ਅਸੀਂ ਦਿੱਤਾ ਉਹ ਵੀ ਠੀਕ। ਫਿਰ ਗੱਲ ਸਮਝ ਆਈ ਵੀ ਇਹ ਤਾਂ ਯਾਰ ਮਤਲਬ ਪੌਰਸ਼ ਸ਼ਕਤੀ, ਮਰਦਾਨਾ ਤਾਕਤ, ਇਹ ਤੇ ਇਸ ਤਰ੍ਹਾਂ ਦੀ ਚੀਜ਼ ਆ ਵੀ ਇਹ ਤਾਂ ਜੈਂਟਸ ਲਈ ਬਹੁਤ ਗੁੱਡ ਚੀਜ਼ ਆ। ਤਾਂ ਫਿਰ ਅਸੀਂ ਇਹਨੂੰ ਲਿਖਿਆ ਫॉर ਮੈਨ ਓਨਲੀ।
ਹੂੰ
ਫਿਰ ਅਸੀਂ ਇਹਨੂੰ ਲਿਖਿਆ X plus gold for men only, ਕਿਉਂਕਿ ਇਹ 'ਚ ਸਵਰਨ ਭਸਮ ਪੈਂਦੀ ਆ, ਤੇ ਉਹ ਜਿਹੜੀ ਸਵਰਨ ਭਸਮ ਹੈ ਉਹ ਵੀ ਸਾਡੇ ਵੈਦ ਜੀ ਖੁਦ ਹੀ ਬਣਾਉਂਦੇ ਆ, ਡਾਕਟਰ ਅਨਿਲ ਕੁਮਾਰ ਜੀ ਨੇ।
ਜੀ।
ਔਰ ਇਕੱਲੀ ਆਪਣੇ ਲਈ ਨਹੀਂ ਬਣਾਉਂਦੇ, ਬਹੁਤ ਸਾਰੀਆਂ ਵੱਡੀਆਂ ਵੱਡੀਆਂ ਕੰਪਨੀਆਂ ਸਾਡੇ ਵੈਦ ਜੀ ਜਿਹੜੇ ਅਨਿਲ ਜੀ ਨੇ ਉਹਨਾਂ ਨੂੰ ਸਾਡੇ ਕੋਲੋਂ ਲੈ ਜਾਂਦੇ ਆ ਤੇ ਉਹਨਾਂ ਨੂੰ ਆਪਣੇ ਕੋਲੇ ਦਸ ਦਸ ਵੀਹ ਵੀਹ ਦਿਨ ਰੱਖਦੇ ਆ ਭਸਮ ਬਣਾਉਣ ਲਈ, ਉਹਨਾਂ ਨੂੰ ਰਹਿਣ ਸਹਿਣ ਦਾ ਖਰਚਾ ਵੀ ਦਿੰਦੇ ਆ, ਕਿਉਂਕਿ ਬਹੁਤ ਘੱਟ ਲੋਕ ਆ ਜਿਹੜੇ ਸੋਨੇ ਦੀ ਭਸਮ ਬਣਾ ਸਕਦੇ ਆ।
ਹੂੰ ਹੂੰ
ਉਹ ਅਨਿਲ ਕੁਮਾਰ ਜੀ ਨੂੰ ਆਉਂਦੀ ਆ ਬਣਾਉਣੀ, ਚਲੋ ਕੁਦਰਤ ਦੀ ਉਹਨਾਂ ਦੇ ਉੱਤੇ ਮਿਹਰ ਆ, ਅੱਜ ਤੱਕ ਮੈਨੂੰ ਵੀ ਨਹੀਂ ਆਈ। ਮੈਂ ਉਹਨਾਂ ਨਾਲ ਬੜੇ ਹੱਥ ਅਪਣਾਏ ਨੇ, ਬੜੀ ਵਾਰੀ ਅਸੀਂ ਇਕੱਠੇ ਬਹਿ ਕੇ ਕੰਮ ਕੀਤਾ, ਪਰ ਮੇਰਾ ਵੀ ਮਨ ਡੋਲ ਜਾਂਦਾ ਵੀ ਨਾ ਇਹ ਤੇ ਇੰਨੀ ਮਹਿੰਗੀ ਚੀਜ਼ ਆ, ਪੰਜਾਹ ਸੱਠ ਲੱਖ ਰੁਪਏ ਦੀ ਚੀਜ਼ ਲੈ ਕੇ ਇੱਕ ਤੋਲਾ ਉਹਦੀ ਭਸਮ ਬਣਾਉਣੀ, ਤੇ ਜੇ ਉਹ ਨਾ ਬਣੀ, ਕੱਚੀ ਰਹਿ ਗਈ, ਖਰਾਬ ਹੋ ਗਈ ਤੇ ਸਾਡਾ ਤਾਂ ਤਾਂ ਮੇਰੀ ਮੇਰਾ ਹੌਸਲਾ ਨਹੀਂ ਬਈ ਪੈਂਦਾ ਹਲੇ, ਪਰ ਉਹ ਵੈਦ ਜੀ ਬਣਾਉਂਦੇ ਆ ਤਾਂ ਉਹ ਇਹਦੇ ਵਿੱਚ ਪੈਂਦੀ ਆ।
ਹੂੰ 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 ਹੂੰ
ਤਾਂ ਉਹਦੇ ਨਾਲ ਕੀ ਹੁੰਦਾ ਕਿ ਇਹ ਕੈਪਸੂਲ ਐਕਸ ਪਲੱਸ ਜਿਹੜਾ ਹੈਗਾ ਇਹਦੀ ਪਾਵਰ ਇਨਕਰੀਜ਼ ਹੋ ਜਾਂਦੀ ਆ, ਔਰ ਇਹਦਾ ਰਿਜ਼ਲਟ ਜਿਹਨੂੰ ਵੀ ਦਿੱਤਾ ਉਹਨੂੰ ਓਕੇ ਆ।
ਹੂੰ ਜੀ।
ਹੁਣ ਤੇ ਖੈਰ ਬਾਬੇ ਦੀ ਬੜੀ ਕਿਰਪਾ, ਪੂਰੇ ਪੰਜਾਬ ਦੇ ਵਿੱਚ ਹਰ ਮੈਡੀਕਲ ਸਟੋਰ ਤੇ ਉਪਲਬਧ ਹੈ। ਔਰ ਵੀਹ ਕੈਪਸੂਲ ਦੀ ਜਿਹੜੀ ਪੈਕਿੰਗ ਆ ਉਹਦੇ ਵਿੱਚ ਪੰਜ ਕੈਪਸੂਲ ਅਸੀਂ ਫ੍ਰੀ ਵੀ ਪਾਏ, ਸਿਰਫ ਇਸੇ ਕਰਕੇ ਵੀ ਅਸੀਂ ਕੀ ਡਿਸਕਾਊਂਟ ਦੇਣਾ, ਕੀ ਕੱਟਣਾ ਕਿਸੇ ਨੂੰ, ਕੈਪਸੂਲ ਹੀ ਪੰਜ ਵੱਧ ਪਾ ਦਿਓ।
ਹੂੰ
ਪੰਜ ਕੈਪਸੂਲ ਵੱਧ ਪਾਉਣ ਦਾ ਮਤਲਬ ਸਿੱਧਾ ਸਿੱਧਾ ਪੱਚੀ ਪਰਸੈਂਟ ਐਕਸਟਰਾ ਹੋ ਗਿਆ ਉਹਦੇ ਵਿੱਚ। ਤਾਂ ਇਹਦੇ ਨਾਲ ਲੋਕਾਂ ਨੂੰ ਬੜਾ ਰਾਹਤ ਵੀ ਮਿਲੀ, ਦੇਖੋ ਜੇਬ ਤੇ ਵੀ ਭਾਰੀ ਨਹੀਂ ਪੈ ਰਿਹਾ ਹੁਣ, ਤੇ ਉਹਨਾਂ ਨੂੰ ਆਪਣੀ ਲਾਈਫ ਦੇ ਵਿੱਚ ਵੀ ਠੀਕ ਲੱਗਦਾ, ਕਿਉਂਕਿ ਇਹ ਡੇਲੀ ਖਾਣਾ ਪੈਂਦਾ, ਡੇਲੀ ਖਾਈ ਜਾਓ ਤੇ ਘੱਟੋ ਘੱਟ ਤਿੰਨ ਮਹੀਨੇ ਦਾ ਖਾਣਾ ਹੀ ਹੁੰਦਾ।
ਬਿਲਕੁਲ।
ਉਸ ਤੋਂ ਬਾਅਦ ਅਸੀਂ ਕਹਿੰਦੇ ਵੀ ਇਹਨੂੰ ਚਾਹੇ ਡੇਲੀ ਖਾ ਲਓ, ਕੋਈ ਕੋਈ ਦਿੱਕਤ ਨਹੀਂ, ਇਹਨੇ ਬਾਡੀ 'ਚ ਐਨਰਜੀ ਰੱਖਣੀ ਆ, ਤਾਕਤ ਰੱਖਣੀ ਆ, ਬ੍ਰੇਨ ਨੂੰ ਸ਼ਾਰਪ ਕਰਦਾ, ਤੁਹਾਡੇ ਸਰੀਰ ਨੂੰ ਤੰਦਰੁਸਤ ਕਰਦਾ।
ਹੂੰ
ਐਕਸ ਪਲੱਸ ਦਾ ਮਤਲਬ ਹੈ ਕਿ ਤੁਹਾਡੀ ਲਾਈਫ ਦੇ ਵਿੱਚ ਇੱਕ ਬਹੁਤ ਗੁੱਡ ਕੁਆਲਿਟੀ ਦਾ ਤੁਹਾਡਾ ਬਾਡੀਗਾਰਡ, ਜਿਹੜਾ ਤੁਹਾਨੂੰ ਮਤਲਬ ਤੁਹਾਡੇ ਬੁਢਾਪੇ ਦੀ ਲਾਠੀ ਬਣ ਕੇ ਕੰਮ ਕਰਦਾ।
ਹੂੰ
ਔਰ ਇਸੇ ਤਰ੍ਹਾਂ ਅਸੀਂ ਇਹ ਜਿਹੜਾ ਸ਼ੂਗਰ ਦਾ ਰੋਗ ਹੈ ਉਹਦੇ ਵਾਸਤੇ ਇੱਕ ਤੇ diabetes ਕੰਟਰੋਲ ਪਾਊਡਰ, ਇੱਕ ਅੱਠ ਪਲੱਸ ਡੀ ਵੀ diabetes ਨੂੰ ਕੰਟਰੋਲ ਮਤਲਬ ਐਨਰਜੀ ਦੇਣ ਵਾਸਤੇ ਉਹ ਅਸੀਂ ਇੱਕ ਅੱਠ ਪਲੱਸ ਡੀ ਵੀ ਸਿਰਪ ਬਣਾਇਆ, ਜਿਹੜਾ ਸਵੇਰੇ ਸਵੇਰੇ ਤੀਹ ਐਮ ਐਲ ਅਸੀਂ ਦਿੰਦੇ ਹਾਂ ਪੀਣ ਵਾਸਤੇ।
ਹੂੰ
ਉਹ 'ਚ ਐਲੋਵੀਰਾ ਪਾਇਆ, ਆਮਲਾ ਪਾਇਆ, ਉਹਦੇ ਵਿੱਚ ਮੇਥੀ, ਕਲੌਂਜੀ, ਹਰੜ, ਬਹਿੜਾ, ਸਾਰੀਆਂ ਚੀਜ਼ਾਂ ਉਹ 'ਚ ਅੱਠ ਨੌ ਚੀਜ਼ਾਂ ਪਈਆਂ ਹੋਈਆਂ ਨੇ ਜਿਹੜੀਆਂ ਕਿ ਬਾਡੀ ਨੂੰ ਤਾਕਤ ਦਿੰਦੀਆਂ ਨੇ। ਔਰ ਅਸੀਂ ਲੋਕਾਂ ਨੂੰ ਕਹਿੰਦੇ ਹੁੰਦੇ ਹਾਂ ਕਿ ਜਿਹਨੂੰ ਸ਼ੂਗਰ ਦੀ ਬਿਮਾਰੀ ਹੋ ਗਈ, ਮੇਥੀ, ਕਲੌਂਜੀ ਤੇ ਕਾਲੇ ਛੋਲੇ, ਮਤਲਬ ਵੀਹ ਕੁ ਦਾਣੇ ਮੇਥੀ ਦੇ, ਦਸ ਕੁ ਦਾਣੇ ਕਲੌਂਜੀ ਦੇ ਤੇ ਤੀਹ ਚਾਲੀ ਕੁ ਦਾਣੇ ਕਾਲੇ ਛੋਲਿਆਂ ਦੇ ਰਾਤ ਨੂੰ ਭਿਓ ਦਿਓ ਤੇ ਸਵੇਰ ਤੱਕ ਉਹ ਸੌਫਟ ਹੋ ਜਾਂਦੇ ਆ, ਚੱਬ ਚੱਬ ਕੇ ਖਾ ਲਓ ਤੇ ਉਹ ਨਾਲ ਹੀ ਜਿਹੜਾ ਪਾਣੀ ਰੱਖਿਆ ਸੀ ਭਿਓ ਕੇ ਉਹ ਪਾਣੀ ਸਿਪ ਕਰ ਕਰਕੇ ਪੀ ਲਓ।
ਹੂੰ ਹੂੰ ਹੂੰ
ਤਾਂ ਦੋ ਤਿੰਨ ਮਹੀਨਿਆਂ ਦੇ ਵਿੱਚ ਤੁਹਾਡੀ ਸ਼ੂਗਰ ਵੀ ਕੰਟਰੋਲ ਆਉਣ ਲੱਗ ਜਾਂਦੀ ਹੈ। ਔਰ ਜਿਹੜਾ ਸ਼ੂਗਰ ਕਰਕੇ ਤੁਹਾਡੇ ਅੱਖਾਂ ਤੇ ਅਸਰ ਪੈ ਰਿਹਾ ਭੈੜਾ, ਤੁਹਾਡੇ ਵਾਲਾਂ ਤੇ ਅਸਰ ਪੈ ਰਿਹਾ ਭੈੜਾ, ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਦੇ ਨਾਲ ਕਵਰ ਹੋ ਜਾਂਦੀਆਂ ਨੇ। ਇਹ ਇੱਕ ਆਪਦੇ ਆਪ 'ਚ ਬਹੁਤ ਹੀ ਅਦਭੁਤ ਘਰੇਲੂ ਨੁਸਖਾ ਹੈ ਸ਼ੂਗਰ ਵਾਲਿਆਂ ਵਾਸਤੇ, ਜਿਹੜਾ ਕਿ ਮੇਰੇ ਕੋਲੇ ਆਉਣ ਤੋਂ ਪਹਿਲਾਂ ਤੁਸੀਂ ਇਹਨੂੰ ਅਜਮਾ ਸਕਦੇ ਹੋ, ਖਾ ਸਕਦੇ ਹੋ।
ਹੂੰ ਹੂੰ
ਤੁਹਾਨੂੰ ਪਤਾ ਲੱਗੂਗਾ ਵੀ ਗੋਇਲ ਸਾਹਿਬ ਨੇ ਜੋ ਦੱਸਿਆ ਉਹਦੇ ਨਾਲ ਸ਼ੂਗਰ ਕੰਟਰੋਲ ਹੋ ਰਹੀ ਹੈ, ਤੇ ਜਦੋਂ ਮਿਲਾਂਗੇ ਗੋਇਲ ਸਾਹਿਬ ਨੂੰ ਫਿਰ ਕੀ ਹੋਊਗਾ।
ਜੀ ਬਿਲਕੁਲ ਜੀ। ਤੇ ਜਿਸ ਤਰ੍ਹਾਂ ਦੇ ਨਾਲ ਨਾਯਾਬ ਨੁਸਖੇ ਨੇ ਤੁਹਾਡੇ, ਉਹ ਖੂਬਸੂਰਤ ਸ਼ੀਸ਼ਿਆਂ ਦੇ ਵਿੱਚ ਬੰਦ ਹੁੰਦੇ ਨੇ, ਪੂਰੀ ਪ੍ਰੋਪਰ ਲੈਵਲਿੰਗ ਕੀਤੀ ਜਾਂਦੀ ਹੈ, ਸਾਰਾ ਕੁਝ ਮਤਲਬ ਇੱਕ ਪਾਇਦਾਰ ਕੰਮ ਹੁੰਦਾ ਹੈ। ਤੇ ਇੱਕ ਗੁਲੂ ਗੁਲੂ ਜਿਹੜਾ ਹੈ ਉਹ ਤੁਸੀਂ ਸਿਰਪ ਵੀ ਬਣਾਇਆ, ਟੈਬਲੇਟ ਵੀ ਬਣਾਈ। ਗੁਲੂ ਗੁਲੂ ਦਾ ਮਤਲਬ ਵੀ ਜਿਹੜੇ ਲੋਕ ਗੋਲੂ ਮੋਲੂ ਜੇ ਕਹਿ ਦਿੰਦੇ ਨਾ, ਮੋਟਾਪੇ ਦਾ ਸ਼ਿਕਾਰ ਹੋ ਜਾਂਦੇ ਨੇ, ਤੋਂਦ ਵੱਧ ਜਾਂਦੀ ਹੈ, ਉਹਨਾਂ ਵਾਸਤੇ ਗੁਲੂ ਗੁਲੂ ਕਹਿੰਦੇ ਕਾਫੀ ਲਾਹੇਵੰਦ ਸਿੱਧ ਹੋ ਰਿਹਾ ਹੈ।
ਹੂੰ ਹਾਂ, ਇਹ ਜਦੋਂ ਆਪਾਂ ਲਾਂਚ ਕਰਿਆ ਸੀ ਧਰਮਿੰਦਰ ਜੀ, ਤੁਸੀਂ ਉਹ ਪਹਿਲੀ ਵਾਰੀ ਤੁਹਾਡੇ ਚੈਨਲ ਤੇ ਮੈਂ ਇਹਦੇ ਬਾਰੇ ਬੋਲਿਆ ਸੀਗਾ, ਤਾਂ ਕਈ ਲੋਕ ਇਹਨੂੰ ਲੈ ਕੇ ਡਿਸਅਪੁਆਇੰਟ ਹੋਏ ਪਹਿਲਾਂ ਪਹਿਲਾਂ, ਕਿਉਂ ਕਈ ਵਾਰੀ ਕੋਈ ਚੀਜ਼ ਨਵੀਂ ਆਉਂਦੀ ਹੈ ਮਾਰਕੀਟ 'ਚ ਤਾਂ ਹਰ ਕੋਈ ਕਹਿੰਦਾ ਵੀ ਛੇਤੀ ਛੇਤੀ ਲੈ ਲਓ, ਤਾਂ ਸਾਨੂੰ ਵੀ ਜਲਦਬਾਜ਼ੀ ਸੀ, ਲੋਕਾਂ ਨੂੰ ਵੀ ਸੀ, ਅਸੀਂ ਦੇ ਦਿੱਤਾ।
ਹੂੰ ਜੀ। ਹੂੰ ਹੂੰ
ਅਸੀਂ ਇਹ ਦੱਸਣਾ ਭੁੱਲ ਗਏ ਕਿ ਪਹਿਲੇ ਮਹੀਨੇ ਦੇ ਵਿੱਚ ਨਾ ਇਹ ਵਜ਼ਨ ਨਹੀਂ ਘਟਾਉਂਦਾ, ਪਹਿਲੇ ਮਹੀਨੇ 'ਚ ਇੰਚ ਲਾਸ ਕਰਦਾ ਹੈ।
ਹੂੰ ਜੀ।
ਤੇ ਸੂਟ ਤਾਂ ਲੂਜ਼ ਹੋ ਜੇ, ਕੱਪੜੇ ਲੂਜ਼ ਹੋ ਜਾਣ, ਉਹ ਆ ਕੇ ਸਾਨੂੰ ਸਾਡੀ ਭੈਣ ਕਹੇ ਵੀਰ ਵਜ਼ਨ ਨਹੀਂ ਇੱਕ ਤੋਲਾ ਵੀ ਘਟਿਆ, ਉਹ ਕਹੀ ਜਾਵੇ, ਇਹ ਦੱਸੇ ਨਾ ਵੀ ਤੂੰ ਲੂਜ਼ ਹੋ ਗਿਆ।
ਹੂੰ ਹੂੰ
ਹੁਣ ਜੇ ਉਹ ਦੱਸੇ ਤਾਂ ਮੇਰਾ ਹੌਸਲਾ ਬਣੇ। ਮੈਂ ਕਿਹਾ ਵੀ ਫਿਰ ਕੋਈ ਫਾਇਦਾ ਨਹੀਂ ਇਹਦਾ ਪ੍ਰੋਡਕਟ ਦਾ ਬਣਾਉਣ ਦਾ।
ਹੂੰ
ਤੇ ਮੈਂ ਕਿਹਾ ਵੀ ਭੈਣ ਫੇਰ ਨਹੀਂ ਅੱਗੇ ਦੇ ਸਕਦੇ ਆਪਾਂ, ਜੇ ਜੇ ਇਹਨੇ ਤੁਹਾਡਾ ਵਜ਼ਨ ਹੀ ਨਹੀਂ ਘਟਾਇਆ। ਤੇ ਫਿਰ ਅੱਛਾ ਹੌਲੀ ਹੌਲੀ ਪੰਜ ਦਸ ਲੇਡੀਜ਼ ਨੇ ਮੈਨੂੰ ਕਿਹਾ ਵੀ ਵਜ਼ਨ ਨਹੀਂ ਘਟਿਆ। ਮੈਂ ਕਿਹਾ ਵੀ ਫਿਰ ਇਹ ਪ੍ਰੋਡਕਟ 'ਤੇ ਆਪਾਂ ਉਹ ਤੋਂ ਬਾਅਦ ਬੋਲੇ ਵੀ ਨਹੀਂ, ਖਾਸੀ ਦੇਰ ਗੱਲ ਨਹੀਂ ਕੀਤੀ ਮੈਂ ਗੁੱਲੂ ਗੁੱਲੂ ਦੇ ਉੱਪਰ।
ਹੂੰ
ਫਿਰ ਕੀ ਹੋਇਆ, ਇੱਕ ਲੇਡੀ ਸਾਡੇ ਕੋਲ ਆਏ ਬੜੇ ਇੰਟੈਲੀਜੈਂਟ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੀ ਵੀਰ ਜੀ ਮੇਰੇ ਨਾ ਕੱਪੜੇ ਲੂਜ਼ ਹੋ ਗਏ ਸਾਰੇ, ਵੀ ਇੰਚ ਲਾਸ ਤਾਂ ਹੋ ਗਏ, ਪਰ ਵਜਨ ਕਿੱਥੇ ਗਿਆ?
ਹੂੰ
ਵਜਨ ਤਾਂ ਮਸ਼ੀਨ ਤੇ ਤਾਂ ਉਨਾ ਹੀ ਆ ਮੇਰਾ।
ਹੂੰ
ਮੈਨੂੰ ਉੱਥੋਂ ਸਮਝ ਆਈ। ਫਿਰ ਅਸੀਂ ਇਹਦੇ ਤੇ ਬਹੁਤ ਜ਼ਿਆਦਾ ਗਹਿਨ ਅਧਿਐਨ ਕੀਤਾ ਵੀ ਇਹਦੇ ਵਿੱਚ ਜਿਹੜਾ ਅਸੀਂ ਮੈਦੋਹਰ ਗੂਗਲ ਪਾਉਂਦੇ ਹਾਂ, ਗਾਰਸੀਨੀਆ ਕੰਬੋਜ਼ੀਆ ਪਾਉਂਦੇ ਹਾਂ, ਹੋਰ ਕਈ ਜਿਹੜੀਆਂ ਬੂਟੀਆਂ, ਹਰੜ, ਬੇੜਾ, ਆਂਵਲਾ, ਕਾਲੀ ਮਿਰਚ, ਸੁੰਢ, ਜਮੈਣ, ਇਹੋ ਜਿਹੀਆਂ ਬਹੁਤ ਚੀਜ਼ਾਂ ਪੈਂਦੀਆਂ ਨੇ ਜਿਹੜੀਆਂ ਕਿ ਪਾਚਨ ਕਿਰਿਆ ਨੂੰ ਸੈੱਟ ਕਰਕੇ, ਨਾਭੀ ਤੰਤਰ ਨੂੰ ਸੈੱਟ ਕਰਕੇ, ਧਰਨ ਸੈੱਟ ਕਰਕੇ ਬਾਡੀ ਦਾ weight natural ਤਰੀਕੇ ਨਾਲ ਘਟਦਾ।
ਹੂੰ ਹੂੰ
ਤਾਂ ਅਸੀਂ ਕਿਹਾ ਵੀ ਇੰਚ ਇੰਚ ਲਾਸ ਕਰ ਰਿਹਾ, ਵਜਨ ਕਿਉਂ ਨਹੀਂ ਘਟ ਰਿਹਾ? ਫਿਰ ਉਹਦੇ ਤੇ ਬਾਅਦ ਦੇਖਿਆ ਗਿਆ ਕਿ ਤਿੰਨ ਮੰਥ ਤੋਂ ਬਾਅਦ ਇਹਦੇ 'ਚ ਵਜ਼ਨ ਘਟਣਾ ਸ਼ੁਰੂ ਹੋਇਆ।
ਜੀ।
ਅੱਜ ਹਰ ਲੇਡੀ ਨੂੰ ਜਿਨ੍ਹਾਂ ਨੂੰ ਵੀ ਦਿੱਤਾ ਸੀਗਾ, ਕਿਸੇ ਦਾ ਛੇ ਕਿੱਲੋ ਵਜ਼ਨ ਘਟਿਆ, ਕਿਸੇ ਦਾ ਅੱਠ ਕਿੱਲੋ ਵਜ਼ਨ ਘਟਿਆ।
ਹੂੰ
ਫਿਰ ਉਹਨਾਂ ਦੀ ਦਵਾਈ ਬੰਦ ਕਰਕੇ ਦੇਖੀ, ਬੰਦ ਕਰਕੇ ਦੇਖੀ ਤਾਂ ਇੱਕ ਤੋਲਾ ਵੀ ਨਹੀਂ ਵਧਿਆ ਦੋ ਤਿੰਨ ਮਹੀਨਿਆਂ 'ਚ।
ਹੂੰ
ਫਿਰ ਉਹ ਇੱਕ ਭਰੋਸਾ ਬਣਿਆ ਸਾਡਾ। ਤਾਂ ਫਿਰ ਅਸੀਂ ਹੁਣ ਜਿਹੜਾ ਗੁਲੂ ਗੁਲੂ ਅਸੀਂ ਹੁਣ ਬੜੇ ਹੌਸਲੇ ਨਾਲ ਜਿਹੜਾ ਮਰਜ਼ੀ ਆ ਜਾਵੇ ਅਸੀਂ ਦੇ ਦਿੰਦੇ ਹਾਂ।
ਹੂੰ
ਸਾਨੂੰ ਇਹ ਪਤਾ ਵੀ ਇਹ 'ਚ ਬਦਨਾਮੀ ਨਹੀਂ ਹੋਊਗੀ ਹੁਣ ਤੇ, ਕਿਉਂਕਿ ਦੇਖੋ ਜਦੋਂ ਤੁਹਾਨੂੰ ਕਾਲੇ ਗੂੰਦ ਕੈਪਸੂਲ ਨੇ ਇੱਜ਼ਤ ਦਿੱਤੀ, ਗੋਡਿਆਂ ਵਾਲੇ ਮਰੀਜ਼ ਤੁਹਾਨੂੰ ਅਸੀਸਾਂ ਦਿੰਦੇ ਨੇ, ਸ਼ੂਗਰ ਵਾਲੇ ਅਸੀਸਾਂ ਦਿੰਦੇ ਨੇ, ਸ਼ਰਾਬ ਛੱਡਣ ਵਾਲੇ, ਨਸ਼ਾ ਛੱਡਣ ਵਾਲੇ, ਤੇ ਫਿਰ ਜ਼ਰੂਰੀ ਹੈ ਗਲਤ ਕੰਮ ਪਾਸੇ ਜਾਣਾ?
ਹੂੰ ਬਿਲਕੁਲ।
ਇੱਕ ਪ੍ਰੋਡਕਟ ਨਹੀਂ ਬਣਾਵਾਂਗੇ, ਪਰ ਉਹ ਜਦੋਂ ਰਿਜ਼ਲਟ ਆਇਆ ਫਿਰ ਅਸੀਂ ਉਹ ਵੀ ਦੇ ਦਿੱਤਾ ਵੀ ਚਲੋ ਆਹ ਵੀ ਗੁੱਡ ਚੀਜ਼ ਆ।
ਹੂੰ
ਤੇ ਹੁਣ ਉਹਦੇ ਨਾਲ ਜਿਹੜਾ ਵਜ਼ਨ ਮੈਂ ਕਿਹਾ ਨਾ ਪੰਜ ਛੇ ਕਿੱਲੋ ਮਹੀਨੇ 'ਚ ਨਹੀਂ ਘਟਦਾ, ਇਹ ਘੱਟੋ ਘੱਟ ਵੀ ਛੇ ਮਹੀਨੇ 'ਚ ਤੁਹਾਡਾ ਅੱਠ ਨੌ ਕਿੱਲੋ ਵਜ਼ਨ ਜਿਹੜਾ ਹੈਗਾ ਉਹ ਘਟੂਗਾ, ਔਰ ਉਹ ਉਹ ਇੱਕ ਸਾਇੰਟੀਫਿਕਲੀ ਆ ਕਿ ਦੁਬਾਰਾ ਨਹੀਂ ਵਧੂਗਾ।
ਹੂੰ
ਇਹ ਗੁਲੂ ਗੁਲੂ ਦਾ ਪ੍ਰੋਡਕਟ ਦਾ ਸਾਡੇ ਦਾ, ਔਰ ਇਹ ਮਜ਼ਾਕ ਮਜ਼ਾਕ 'ਚ ਅਸੀਂ ਨਾਂ ਰੱਖਿਆ ਸੀ, ਕਈ ਭੈਣਾਂ ਦਾ ਆ ਕੇ ਕਹਿਣਗੀਆਂ ਵੀਰੇ ਗੁਲੂ ਗੁਲੂ ਜਿਹਾ ਲੈਣ ਆਏ ਹਾਂ ਅਸੀਂ ਤਾਂ।
ਹੂੰ
ਮੈਂ ਕਿਹਾ ਚਲੋ ਲੈ ਲਓ ਜੀ, ਕੋਈ ਗੱਲ ਨਹੀਂ। ਪਰ ਹੁਣ ਬੜਾ ਵਧੀਆ ਤਰੀਕੇ ਨਾਲ ਉਹ ਕੰਮ ਕਰ ਰਿਹਾ, ਔਰ ਉਹਦੇ ਨਾਲ ਅਸੀਂ ਜੀ ਅੰਮ੍ਰਿਤ ਡਰੋਪ ਬਣਾਇਆ, ਜੀ ਅੰਮ੍ਰਿਤ ਗੋਲੀ ਬਣਾਈ ਹੈ, ਇੱਕ ਜੀ ਅੰਮ੍ਰਿਤ ਪਾਊਡਰ ਬਣਾਇਆ ਜਿਹੜਾ ਕਿ ਪੇਟ ਨੂੰ ਇਮੀਡੀਏਟ ਰਿਡਿਊਸ ਕਰਦਾ।
ਹੂੰ
ਤੇ ਪੰਚਮ ਗੋਂਦ ਅਸੀਂ ਉਹਦੇ ਨਾਲ ਜ਼ਰੂਰ ਦਿੰਦੇ ਹਾਂ ਤਾਂ ਕਿ ਪੰਚਮ ਗੋਂਦ ਘਟਾਏ ਤੋਂਦ, ਜਦੋਂ ਪੇਟ ਘਟੂਗਾ ਤਾਂ ਨੈਚੁਰਲੀ weight ਘਟੂਗਾ।
ਹੂੰ
ਤਾਂ ਉਹ ਚੀਜ਼ਾਂ ਜਿਹੜੀਆਂ ਨੇ ਵਜ਼ਨ ਘਟਾਉਣ ਲਈ ਬਹੁਤ ਕਾਰਗਰ ਸਿੱਧ ਹੋਈਆਂ ਨੇ। ਔਰ ਜਿੰਨੇ ਵੀ ਲੋਕ ਇਸ ਟਾਈਮ ਪ੍ਰੋਗਰਾਮ ਦੇਖ ਰਹੇ ਆ, ਇੱਕ ਗੱਲ ਮੈਂ ਹੋਰ ਦੱਸ ਦੇਵਾਂ, ਇੱਕ ਤੁਹਾਡੀ ਰਸੋਈ 'ਚ ਵੀ ਪਈ ਆ ਚੀਜ਼ ਜਿਹੜੀ ਮੈਂ ਦੱਸ ਦੱਸ ਕੇ ਹੰਭ ਲਿਆ, ਔਰ ਵਾਕਈ ਮੈਨੂੰ ਖੁਸ਼ੀ ਹੁੰਦੀ ਹੈ ਕਿ ਜਿਹੜੇ ਵੀ ਪੇਸ਼ੈਂਟ ਆਉਂਦੇ ਆ ਕਲੀਨਿਕ ਤੇ, ਮੈਂ ਹਲੇ ਮੂੰਹ 'ਚ ਹੀ ਹੁੰਦਾ ਮੇਰੇ ਜੀਰਾ ਅਜਵਾਇਣ, ਉਹ ਤਾਂ ਅਸੀਂ ਬਣਾ ਲਿਆ ਜੀ।
ਹੂੰ ਹੂੰ ਜੀ।
ਮਤਲਬ ਇਹ ਗੱਲ ਬੜੀ ਵਧੀਆ ਲੱਗਦੀ ਹੈ। ਫਿਰ ਫਿਰ ਉਹ ਪੁੱਛਦੇ ਖਾਣਾ ਕਿਵੇਂ ਆ।
ਹੂੰ
ਅੱਜ ਮੈਂ ਤੁਹਾਨੂੰ ਚੈਨਲ ਦੇ ਮਾਧਿਅਮ ਤੋਂ ਦੱਸ ਦਵਾਂ, ਜੀਰਾ, ਅਜਵਾਇਣ ਤੇ ਸੌਂਫ ਜਿਹੜਾ ਹੈਗਾ, ਇਹ ਤਿੰਨੇ ਚੀਜ਼ਾਂ ਨੂੰ ਤਵੇ ਤੇ ਰੋਸਟ ਕਰ ਲਓ, ਭੁੰਨ ਕੇ ਚੰਗੀ ਤਰ੍ਹਾਂ। ਜਦੋਂ ਇਹ ਥੋੜ੍ਹੀਆਂ ਜਿਹੀਆਂ ਠੰਡੀਆਂ ਹੋ ਜਾਣ ਫਿਰ ਇਹਦਾ ਪਾਊਡਰ ਬਣਾ ਲਓ। ਪਾਊਡਰ ਬਣਾ ਕੇ ਇੱਕ ਡੱਬੇ 'ਚ ਪਾ ਕੇ ਰੱਖ ਲਓ। ਤੇ ਉਸ ਤੋਂ ਬਾਅਦ ਜਿਹੜੀ ਮੈਂ ਹੁਣ ਤੁਹਾਨੂੰ ਗੱਲ ਦੱਸਣ ਜਾ ਰਿਹਾ, ਇਹ ਵਜ਼ਨ ਘਟਾਉਣ ਦੇ ਲਈ ਵੀ ਫਾਇਦਾ ਕਰੂਗੀ, ਇਹ ਤੁਹਾਡੇ ਪਾਚਨ ਕਿਰਿਆ ਨੂੰ ਠੀਕ ਕਰਨ 'ਚ ਵੀ ਫਾਇਦਾ ਕਰੂਗੀ। ਇਹਨੂੰ ਬਸ ਤਿੰਨ ਚਾਰ ਮਹੀਨੇ, ਛੇ ਮਹੀਨੇ ਖਾ ਲਿਓ, ਫਿਰ ਨਿਕਲੂ ਤੁਹਾਡੇ ਮੂੰਹੋਂ, ਗੋਇਲ ਗੋਇਲ ਸਾਹਿਬ thank you. ਉਹ ਜਿਹੜਾ thank you ਤੁਹਾਡਾ, ਉਹ ਕਰੋੜਾਂ ਰੁਪਏ ਦਾ ਹੈ। ਕਈ ਲੋਕ ਸੋਚਦੇ ਨੇ ਗੋਇਲ ਸਾਹਿਬ ਨੁਸਖੇ ਦੱਸ ਜਾਂਦੇ ਆ, ਆਪ ਕੀ ਕਮਾਉਂਦੇ ਆ? ਆਹੀ ਕਮਾਉਣਾ ਜਿਹੜਾ thank you ਹੈ।
ਹੂੰ
ਬਾਕੀ ਮਾਇਆ ਤਾਂ ਆਉਣੀ ਜਾਣੀ ਚੀਜ਼ ਆ, ਇੱਥੇ ਹੀ ਪਈ ਰਹਿ ਜਾਣੀ ਆ।
ਜੀ
ਤੇ ਬਾਕੀ ਤੁਹਾਨੂੰ ਮੈਂ ਦੱਸ ਦਿੰਦਾ ਕਿ ਇਹ ਤਿੰਨਾਂ ਚੀਜ਼ਾਂ ਦਾ ਪਾਊਡਰ ਬਣਾ ਕੇ ਰੋਟੀ ਤੋਂ ਅੱਧੇ ਘੰਟੇ ਬਾਅਦ ਪਾਊਡਰ ਇੱਕ ਚਮਚਾ ਲੈਣਾ, ਉਹਦੇ ਵਿੱਚ ਐ ਚੁੰਡੀ ਭਰ ਕੇ ਇੱਕ ਮਾੜੀ ਜਿਹੀ ਚੁਟਕੀ ਜੀ ਐ ਸੇਂਧਾ ਨਮਕ ਪਾ ਲੈਣਾ।
ਹੂੰ
ਸੇਂਧਾ ਨਮਕ ਮਤਲਬ ਪਾਕਿਸਤਾਨੀ ਨਮਕ ਕਹਿ ਲਓ, ਰੌਕ ਸਾਲਟ ਕਹਿ ਲਓ, ਪਿੰਕ ਸਾਲਟ ਕਹਿ ਲਓ, ਜਿਹੜਾ ਵੀ ਤੁਹਾਨੂੰ ਸਮਝ ਆਉਂਦਾ ਉਹ ਗੱਲ ਮੰਨ ਲਓ। ਤਾਂ ਉਹ ਰੌਕ ਸਾਲਟ ਉਹਦੇ ਵਿੱਚ ਪਾ ਲੈਣਾ, ਪਾ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰੋ ਤੇ ਮੂੰਹ 'ਚ ਰੱਖ ਕੇ ਚੂਸ ਚੂਸ ਕੇ ਖਾਓ। ਬੀਪੀ ਕੰਟਰੋਲ ਹੋਊਗਾ, weight control ਹੋਊਗਾ।
ਹੂੰ
ਮਤਲਬ ਮੈਨੂੰ ਕਈ ਭੈਣਾਂ ਨੇ ਦੱਸਿਆ, ਕਹਿੰਦੀ ਵੀਰੇ ਮੇਰਾ ਤਾਂ ਕਿਲੋ ਡੇਢ ਕਿਲੋ ਵਜ਼ਨ ਵੀ ਘਟਿਆ।
ਜੀ।
ਘਟਣਾ ਹੀ ਹੈ ਜੇ ਤੁਸੀਂ ਨਿਯਮ ਨਾਲ, ਔਰ ਦਿਨ 'ਚ ਦੋ ਤਿੰਨ ਵਾਰੀ ਲੈ ਲਓ, ਕੋਸਾ ਜਿਹਾ ਪਾਣੀ ਪੀਂਦੇ ਰਹੋ ਨਾਲ, ਕਿਆ ਬਾਬੇ ਦੀ ਫੁੱਲ ਕਿਰਪਾ ਹੁੰਦੀ ਹੈ।
ਜੀ ਬਿਲਕੁਲ ਗੋਇਲ ਸਾਹਿਬ, ਤੁਸੀਂ ਵਡਮੁੱਲੀ ਜਾਣਕਾਰੀ ਦਿੱਤੀ, ਦਰਸ਼ਕਾਂ ਦੇ ਨਾਲ ਸਿੱਧਾ ਰਾਬਤਾ ਕਾਇਮ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਹਾਂਜੀ ਜੀ ਧਰਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸੋ ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਦੇ ਉੱਤੇ ਨਵੀਂ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।